ਲੋ ਜੀ, ਅਸੀਂ ਰਾਤ ਭੋਗ ਤੇ ਗਏ ਸੀ, ਉੱਥੇ ਹੋ ਗਈ ਸੁਬਾਹ ਤੇ ਉਸ ਸੁਬਾਹ ਅਸੀਂ ਸੋਚਿਆ ਚਲੋ ਰਾਜਾ ਸਾਹਿਬ ਦੇ ਗੁਰਦੁਆਰੇ ਚੱਲਦੇ ਹਾਂ। ਲਾਗੇ ਹੀ ਸੀ ਉੱਥੋਂ ਥੋੜ੍ਹੀ ਦੂਰ ਤੇ, 5 ਕਿਲੋਮੀਟਰ ਦੂਰ ਸੀ। ਉੱਥੋਂ ਸਿੱਧਾ ਅਸੀਂ ਚੱਲੇ ਫਿਰ ਰਾਜਾ ਸਾਹਿਬ ਦੇ ਗੁਰਦੁਆਰੇ। ਬਹੁਤ ਮਨ ਦੀ ਇੱਛਾ ਸੀ, ਬਹੁਤ ਕਾਫੀ ਚਿਰ ਤੋਂ ਮਨ ਦੀ ਇੱਛਾ ਸੀ ਕਿ ਆਪਾਂ ਇਹ ਜ਼ਰੂਰ ਜਾ ਕੇ ਆਉਣਾ, ਦਰਸ਼ਨ ਜ਼ਰੂਰ ਕਰਕੇ ਆਉਣੇ ਨੇ। ਲਓ ਅਸੀਂ ਥੋੜ੍ਹੀ ਦੂਰ ਦਾ ਸਫ਼ਰ ਕਰਦੇ ਸੀ, ਪਹੁੰਚ ਗਏ ਸੀ ਲਗਭਗ ਰਾਜਾ ਸਾਹਿਬ ਦੇ ਗੁਰਦੁਆਰੇ। ਰਾਜਾ ਸਾਹਿਬ ਦੇ ਗੁਰਦੁਆਰਾ ਦੇਖੋ, ਉੱਥੇ ਸਿੱਧਾ ਗੱਡੀ ਰਾਣੀ ਸੁੰਦਰਾ ਖੜ੍ਹੀ ਕਰਤੀ ਪਾਰਕਿੰਗ 'ਚ। ਉਸ ਤੋਂ ਬਾਅਦ ਦੇਖੋ ਤੁਸੀਂ ਰਾਜਾ ਸਾਹਿਬ ਦੇ, ਮਨ ਇੰਨਾ ਖੁਸ਼ ਹੋਇਆ ਨਾ, ਬਹੁਤ ਸੋਹਣੀ ਜਗ੍ਹਾ, ਬਹੁਤ ਵਧੀਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਕਿ ਜਿੰਨੇ ਵੀ ਵੀਰੇ ਟੈਕਸੀ ਲੈਣ ਵਾਲੇ ਨੇ ਨਾ, ਜ਼ਰੂਰ ਜਾਣ ਇੱਥੇ, ਜ਼ਰੂਰ ਇੱਕ ਵਾਰੀ ਜ਼ਰੂਰ ਹੋ ਕੇ ਆਉਣ। ਸਭ ਤੋਂ ਬਹੁਤ ਮਨ ਇੰਨਾ ਸ਼ਾਂਤ ਹੋ ਜਾਂਦਾ ਇੱਥੇ ਜਾ ਕੇ। ਦਿਲ ਦੀ ਰੀਝ ਸੀ, ਅੱਜ ਪੂਰੀ ਖੁਆਇਸ਼ ਪੂਰੀ ਹੋ ਗਈ ਸੀ ਕਿ ਰਾਜਾ ਸਾਹਿਬ ਦੇ ਦਰਸ਼ਨ ਕਰਕੇ ਬਹੁਤ ਸੋਹਣਾ ਲੱਗਿਆ ਇੱਥੇ ਜਾ ਕੇ। ਉਸ ਤੋਂ ਬਾਅਦ ਦੇਖੋ ਤੁਸੀਂ ਸਾਰੇ ਵੀਰ ਮੇਰੇ, ਕਿੱਡਾ ਸੋਹਣਾ ਹੈ। ਜਿੰਨੇ ਵੀਰ ਭਰਾ ਜਿਹੜੇ ਲਾਗੇ ਤੋਂ ਜਾਂ ਜਿੰਨੇ ਵੀ ਟੈਕਸੀ ਲੈਣ ਵਾਲੇ ਮੇਰੇ ਵੀਰ ਨੇ ਨਾ, ਜ਼ਰੂਰ ਜਾਣ ਇੱਕ ਵਾਰੀ, ਜ਼ਰੂਰ ਦਰਸ਼ਨ ਕਰਕੇ ਆਉਣ। ਡਰਾਈਵਰ ਵੀਰਾਂ ਲਈ ਸਭ ਤੋਂ ਵਧੀਆ। ਇਹ ਨਿਸ਼ਾਨ ਸਾਹਿਬ 'ਤੇ ਅਸੀਂ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਦਰਸ਼ਨ ਕੀਤੇ ਰਾਜਾ ਸਾਹਿਬ ਦੇ। ਅੰਦਰ ਉਹਨਾਂ ਨੇ ਵੀਡੀਓ ਨਹੀਂ ਬਣਾਉਣ ਦਿੱਤੀ, ਇਸ ਲਈ ਮੈਂ ਥੋੜ੍ਹਾ ਬਾਹਰੋਂ ਹੀ ਦੇਖ ਰਿਹਾ ਸੀ ਵੀਡੀਓ ਬਣਾ ਕੇ। ਬਹੁਤ ਵਧੀਆ ਜਗ੍ਹਾ, ਬਹੁਤ ਵਧੀਆ, ਮਨ ਖੁਸ਼ ਹੋ ਜਾਂਦਾ ਹੈ, ਪੂਰਾ ਸਕੂਨ ਮਿਲਦਾ ਇੱਥੇ ਜਾ ਕੇ। ਤੇ ਉਸ ਤੋਂ ਬਾਅਦ ਅਸੀਂ ਇੱਥੇ ਨਲਕੇ ਤੋਂ ਜਲ ਛਕਿਆ। ਜਲ ਛਕਣ ਤੋਂ ਬਾਅਦ ਅਸੀਂ ਫਿਰ ਵਾਪਸੀ ਨੂੰ ਚੱਲਾਂਗੇ। ਸਮਾਂ ਘੱਟ ਸੀ, ਸਵਾਰੀਆਂ ਥੋੜ੍ਹੀਆਂ ਜ਼ਿਆਦਾ ਜਲਦੀ ਕਰ ਰਹੀਆਂ ਸੀ ਕਿ ਚੱਲੀਏ ਚੱਲੀਏ। ਸਵਾਰੀਆਂ ਨੇ ਥੋੜ੍ਹਾ ਕਾਹਲ ਪਾਈ ਸੀ, ਨਹੀਂ ਹੋਰ ਵਧੀਆ ਘੁੰਮਣਾ ਸੀ। ਉਸ ਤੋਂ ਬਾਅਦ ਅਸੀਂ ਇੱਥੋਂ ਚੱਲ ਪਏ ਵਾਪਸ। ਬਹੁਤ ਵਧੀਆ ਜਗ੍ਹਾ, ਮੈਂ ਸਭ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਜ਼ਰੂਰ ਦਰਸ਼ਨ ਕਰਕੇ ਆਓ। ਹਰ ਕਿਸੇ ਦੀ ਮਨੋਕਾਮਨਾ, ਕਿਸੇ ਵੀਰ ਦਾ, ਕਿਸੇ ਦਾ ਬਾਹਰ ਦਾ ਕੰਮ ਨਹੀਂ ਬਣਦਾ ਜਾਂ ਹੋਰ ਵੀ ਕਿਸੇ ਦੇ ਸੁਪਨਾ ਜੋ ਵੀ, ਇੱਥੇ ਸੱਚੇ ਮਨੋਂ ਅਰਦਾਸ ਕਰੋ, ਸਭ ਦੇ ਪੂਰੀਆਂ ਹੁੰਦੀਆਂ। ਅੱਜ ਤੱਕ ਇਸ ਤੋਂ ਕੋਈ ਖਾਲੀ ਨਹੀਂ ਗਿਆ। ਸਭ ਨੂੰ ਜਿਸ ਜਿਸ ਵੀਰ ਦੀ ਤਮੰਨਾ ਹੈ, ਜ਼ਰੂਰ ਇਸੇ ਦਰਸ਼ਨ ਕਰਕੇ ਆਉਣ, ਆਪਣੀ ਅਰਦਾਸ ਕਰਕੇ ਆਉਣ ਇੱਥੇ। ਉਸ ਤੋਂ ਬਾਅਦ ਅਸੀਂ ਚੱਲ ਪਏ ਸੀ ਗੱਡੀ ਵੱਲ। ਸਵਾਰੀਆਂ ਕਾਹਲੀਆਂ ਕਰ ਰਹੀਆਂ ਸੀ, ਚੱਲੀਏ ਚੱਲੀਏ। ਉਸ ਤੋਂ ਬਾਅਦ ਅਸੀਂ ਚੱਲੇ ਰਾਣੀ ਸੁੰਦਰਾਂ ਦੇ ਵਿੱਚ ਬੈਠ ਕੇ ਗੱਡੀ ਸਟਾਰਟ ਕੀਤੀ। ਸਟਾਰਟ ਕਰਨ ਤੋਂ ਬਾਅਦ ਥੋੜ੍ਹੀ ਏਸੀ ਚਲਾ ਕੇ ਕੂਲਿੰਗ ਕਰੀ। ਉਸ ਤੋਂ ਬਾਅਦ ਅਸੀਂ ਚੱਲ ਪਏ।
ਚੱਲਣ ਤੋਂ ਬਾਅਦ ਅਸੀਂ ਸਵਾਰੀਆਂ ਨੂੰ ਬਾਹਰ ਗੇਟ 'ਤੇ ਖੜ੍ਹਾ ਕਰਤਾ ਜੀ। ਮੈਂ, ਤੁਸੀਂ ਗੇਟ 'ਤੇ ਜਾਓ, ਮੈਂ ਗੱਡੀ ਲੈ ਕੇ ਆ ਗਿਆ। ਇਹ ਜਿਵੇਂ ਬੰਦਾ ਆਏ ਨਾ ਘੁੰਮਣ, ਬਸ ਆਏ ਤੇ ਅਸੀਂ ਭੋਗ 'ਤੇ ਸੀ, ਚਲੋ ਜਾਂਦੇ ਇੱਥੋਂ ਲਾਗੇ ਸੀ, ਮੈਂ ਚਲੋ ਦਰਸ਼ਨ ਕਰ ਜਾਈਏ, ਪਰ ਸਵਾਰੀਆਂ ਨੂੰ ਥੋੜ੍ਹਾ ਜਲਦੀ ਸੀ, ਚੱਲੀਏ ਚੱਲੀਏ। ਜੇ ਸਪੈਸ਼ਲ ਘੁੰਮਣ ਜਾਏ ਤੇ ਬਹੁਤ ਵਧੀਆ ਜਗ੍ਹਾ ਹੈ, ਬਹੁਤ। ਇਹ ਤੇ ਸਮਾਂ ਘੱਟ ਦੀ ਵਜ੍ਹਾ ਤੋਂ ਥੋੜ੍ਹਾ ਘੱਟ ਅਸੀਂ ਇੱਥੇ ਸਮਾਂ ਗੁਜ਼ਾਰ ਸਕੇ, ਪਰ ਜਿੰਨਾ ਵੀ ਸਮਾਂ ਇੱਥੇ ਗੁਜ਼ਾਰਿਆ ਮੈਂ ਨਾ ਬਹੁਤ। ਇਸ ਤੋਂ ਬਾਅਦ ਸਵਾਰੀਆਂ ਨੂੰ ਬਿਠਾਇਆ। ਜਿੰਨਾ ਵੀ ਇੱਥੇ ਸਮਾਂ ਗੁਜ਼ਾਰਿਆ, ਬਹੁਤ ਵਧੀਆ ਰਿਹਾ। ਇਹ ਸਾਡੇ ਦਾਦਾ ਜੀ, ਦਾਦਾ ਜੀ ਦੀ ਫੋਟੋ ਆ। ਗੱਡੀ ਦੇ ਪਿੱਛੇ ਨਾਮ ਵੀ ਇਹਨਾਂ ਦਾ ਲਿਖਾਇਆ ਹੋਇਆ ਹੈ। ਸਵਾਰੀਆਂ ਨੂੰ ਬਿਠਾਉਣ ਤੋਂ ਬਾਅਦ ਅਸੀਂ ਚੱਲਾਂਗੇ ਵਾਪਸੀ ਨੂੰ। ਵਾਪਸੀ ਨੂੰ ਚੱਲਾਂਗੇ। ਇੱਥੇ ਸਵਾਰੀਆਂ ਬੈਠ ਗਈਆਂ ਸੀ। ਲਓ ਜੀ, ਪਾਇਲਟ ਸਾਹਿਬ ਨੇ ਬੈਲਟ ਲਾ ਲਈ। ਅਸੀਂ ਬੈਲਟ ਇੱਦਾਂ ਲਾਉਂਦੇ ਹਾਂ, ਕਾਫੀ ਡਰਾਈਵਰ ਇੱਦਾਂ ਹੀ ਬੈਲਟ ਲਾਉਂਦੇ ਨੇ। ਉਸ ਤੋਂ ਬਾਅਦ ਅਸੀਂ ਮੱਥਾ ਟੇਕਿਆ ਦੁਬਾਰਾ ਰਾਜਾ ਸਾਹਿਬ ਜੀ ਨੂੰ ਤੇ ਚੱਲ ਪਏ। ਚੱਲਣ ਤੋਂ ਬਾਅਦ ਫਿਰ ਸੰਗਤਾਂ ਸਵਾਰੀਆਂ ਕਹਿਣ ਲੱਗੀਆਂ ਥੱਕੀਆਂ ਪਈਆਂ ਵਾਂ, ਕਿਉਂਕਿ ਰਾਤ ਦਾ ਸਫ਼ਰ ਸਾਰੀ ਰਾਤ ਕੀਤਾ ਸੀ ਅਸੀਂ। ਸੁਬਾਹ ਉੱਥੇ ਭੋਗ ਤੇ ਫਿਰ ਵਾਪਸੀ 'ਚ। ਇੱਥੋਂ ਚੱਲਣ ਤੋਂ ਬਾਅਦ ਸਵਾਰੀਆਂ ਕਹਿੰਦੀਆਂ ਕਿ ਸਾਨੂੰ ਜੋਤੀ ਸਰੂਪ ਗੁਰਦੁਆਰੇ ਮੱਥਾ ਟੇਕਣਾ ਹੈ। ਉਸ ਤੋਂ ਬਾਅਦ ਅਸੀਂ ਫਿਰ ਵਿੱਚੋਂ ਦੀ ਕਰਦੇ ਹੋਏ ਅਸੀਂ ਸਰਹੰਦ ਰੋਡ, ਸਰਹੰਦ ਵੱਲ ਨੂੰ ਖਿੱਚਤੀ ਫਤਿਹਗੜ੍ਹ ਸਾਹਿਬ ਨੂੰ। ਮੈਂ ਕਿਹਾ ਚਲੋ ਕੋਈ ਨਹੀਂ, ਸਵਾਰੀਆਂ ਦੀ ਇੱਛਾ ਹੈ ਮੱਥਾ ਟੇਕਣ ਦੀ ਗੁਰਦੁਆਰੇ ਦੀ, ਜੋਤੀ ਸਰੂਪ ਤਾਂ ਜ਼ਰੂਰ ਪੂਰੀ ਕਰਾਂਗੇ। ਆਪਾਂ ਸਵਾਰੀਆਂ ਨੂੰ ਨਾਰਾਜ਼ ਨਹੀਂ ਕਰੀਦਾ। ਸਵਾਰੀਆਂ ਨਾਲ ਤਾਂ ਸਾਡੀ ਗੱਡੀ ਚੱਲਦੀ ਹੈ, ਜੇ ਆਪਾਂ ਸਵਾਰੀਆਂ ਨੂੰ ਨਾਰਾਜ਼ ਕਰਾਂਗੇ ਤਾਂ ਫਿਰ ਕਿੱਦਾਂ ਚੱਲੇਗੀ? ਉਸ ਤੋਂ ਬਾਅਦ ਅਸੀਂ ਸਵਾਰੀਆਂ ਨੂੰ ਜੋਤੀ ਸਰੂਪ ਗੁਰਦੁਆਰੇ ਲੈ ਕੇ ਚੱਲ ਗਏ। ਲਓ ਜੀ, ਅਸੀਂ ਪਹੁੰਚ ਗਏ ਜੋਤੀ ਸਰੂਪ ਗੁਰਦੁਆਰੇ। ਸਵਾਰੀਆਂ ਨੂੰ ਕਿਹਾ, ਲਓ ਜੀ, ਤੁਸੀਂ ਟੇਕੋ ਮੱਥਾ। ਅਸੀਂ ਵੀ ਟੇਕ ਲਈਏ ਓਨਾ ਚਿਰ ਮੱਥਾ, ਬਾਬਾ ਜੀ ਦੇ ਦਰਸ਼ਨ ਕਰ ਲਈਏ, ਅਰਦਾਸ ਬੇਨਤੀ ਕਰ ਲਈਏ ਬਾਬਾ ਜੀ ਨੂੰ। ਉਹ ਖੜ੍ਹੀ ਰਾਣੀ ਸੁੰਦਰਾ। ਮੈਂ ਵੈਸੇ ਗੱਡੀ 'ਤੇ ਨਾ ਪਿੱਛੇ ਸ਼ੀਸ਼ੇ 'ਤੇ ਪੰਜਾਬ ਲਿਖਾਇਆ, ਵੈਸੇ ਮੈਂ ਹਰਿਆਣੇ ਤੋਂ ਹਾਂ, ਪਰ ਮੈਂ ਪੰਜਾਬ ਲਿਖਾਇਆ ਹੈ। ਪਰ ਫਿਰ ਵੀ ਮੈਨੂੰ ਪੰਜਾਬ ਦੇ ਲੋਕ ਮੈਨੂੰ ਸਪੋਰਟ ਨਹੀਂ ਕਰਦੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਵੀਰਾਂ ਨੂੰ, ਪੰਜਾਬ ਦਿਆਂ ਨੂੰ, ਜਿੰਨੇ ਵੀ ਇਸ ਵੀਡੀਓ ਨੂੰ ਵੇਖਦੇ ਨੇ, ਸਾਰੇ ਵੀਰ ਬਣ ਕੇ ਚੈਨਲ ਸਬਸਕ੍ਰਾਈਬ ਕਰਨ। ਕੁਛ ਦੇਰ ਅਸੀਂ ਇੱਥੇ ਪਾਠ ਸੁਣਿਆ ਮੱਥਾ ਟੇਕਣ ਤੋਂ ਬਾਅਦ।
ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ।
ਉਸ ਤੋਂ ਬਾਅਦ ਸਵਾਰੀਆਂ ਨੇ ਟੇਕ ਲਿਆ ਮੱਥਾ। ਉਸ ਤੋਂ ਬਾਅਦ ਅਸੀਂ ਚੱਲਾਂਗੇ ਪ੍ਰਸ਼ਾਦ ਲੈ ਕੇ ਸਿੱਧਾ ਵਾਪਸ ਨੂੰ। ਤਾਂ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਆਪਾਂ ਇੱਦਾਂ ਹੀ ਜਿੱਥੇ ਵੀ ਜਾਵਾਂਗੇ ਸਭ ਕੰਟੈਂਟ ਪਾਉਂਦੇ ਰਹਾਂਗੇ, ਵਧੀਆ ਤੋਂ ਵਧੀਆ ਵੀਡੀਓ ਪਾਵਾਂਗੇ। ਆਪਣੇ ਵੀਰ ਨੂੰ ਜ਼ਰੂਰ ਸਪੋਰਟ ਕਰੋ। ਸਾਰੇ ਪੰਜਾਬ ਦੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ। ਕੁਛ ਦੇਰ। ਓਕੇ ਜੀ, ਅੱਜ ਦਾ ਵਲੋਗ ਇੱਥੇ ਸਮਾਪਤ। ਅਸੀਂ ਆ ਗਏ ਸੀ ਵਾਪਸ।